ਹਾਜੀ ਮੁਹੰਮਦ ਇੱਕ ਮੁਸਲਮਾਨ ਫ਼ਕੀਰ ਹੋਇਆ ਹੈ। ਉਹ ਇੱਕ ਸਾਧੂ ਪੁਰਸ਼ ਸੀ। ਇੱਕ ਰਾਤ ਉਸ ਨੂੰ ਸੁਪਨਾ ਆਇਆ ਕਿ ਉਹ ਮਰ ਗਿਆ ਹੈ ਤੇ ਇੱਕ ਚੁਰਾਹੇ 'ਤੇ ਖੜ੍ਹਾ ਹੈ, ਜਿੱਥੇ ਇੱਕ ਰਸਤਾ ਸਵਰਗ ਵੱਲ ਜਾਂਦਾ ਹੈ ਤੇ ਇੱਕ ਨਰਕ ਵੱਲ। ਇੱਕ ਰਸਤਾ ਧਰਤੀ ਵੱਲ ਜਾਂਦਾ ਹੈ ਤੇ ਇੱਕ ਮੁਕਤੀ ਵੱਲ। ਚੁਰਾਹੇ 'ਤੇ ਇੱਕ ਦੇਵਦੂਤ ਖੜ੍ਹਾ ਹੈ। ਉਹ ਹਰੇਕ ਆਦਮੀ ਨੂੰ ਉਸ ਦੇ ਕਰਮਾਂ ਦੇ ਅਨੁਸਾਰ ਰਸਤਿਆਂ 'ਤੇ ਭੇਜ ਰਿਹਾ ਹੈ। ਹਾਜੀ ਮੁਹੰਮਦ ਬਿਲਕੁਲ ਨਹੀਂ ਘਬਰਾਇਆ। ਉਹ ਜ਼ਿੰਦਗੀ ਭਰ ਸਾਧੂ ਹੀ ਰਿਹਾ। ਉਸ ਨੇ ਹਰ ਦਿਨ ਦੀ ਨਮਾਜ਼ ਪੂਰੀ 5 ਵਾਰ ਪੜ੍ਹੀ ਸੀ ਤੇ 60 ਵਾਰ ਹੱਜ ਵੀ ਕੀਤਾ ਸੀ। ਇਸ ਲਈ ਉਸ ਦਾ ਨਾਮ ਹਾਜੀ ਮੁਹੰਮਦ ਪੈ ਗਿਆ। ਉਹ ਦੇਵਦੂਤ ਦੇ ਸਾਹਮਣੇ ਦਰਵਾਜ਼ੇ ਅੱਗੇ ਖੜ੍ਹਾ ਹੋ ਗਿਆ। ਦੇਵਦੂਤ ਨੇ ਇਸ਼ਾਰਾ ਕਰਦੇ ਕਿਹਾ, "ਹਾਜੀ ਮੁਹੰਮਦ, ਇਹ ਨਰਕਾਂ ਦਾ ਰਸਤਾ ਹੈ।" ਹਾਜੀ ਮੁਹੰਮਦ ਨੇ ਕਿਹਾ, "ਸ਼ਾਇਦ ਤੁਸੀਂ ਸਮਝੇ ਨਹੀਂ, ਲੱਗਦਾ ਕਿਤੇ ਭੁੱਲ ਚੁੱਕ ਹੋ ਗਈ ਹੈ। ਮੈਂ 60 ਵਾਰ ਹੱਜ ਕੀਤਾ ਹੈ।" ਦੂਤ ਨੇ ਕਿਹਾ, "ਉਹ ਸਭ ਵਿਅਰਥ ਗਿਆ, ਕਿਉਂਕਿ ਜਦੋਂ ਵੀ ਕੋਈ ਤੁਹਾਨੂੰ ਪੁੱਛਦਾ ਸੀ ਤਾਂ ਤੁਸੀਂ ਕਹਿੰਦੇ ਸੀ, ਮੇਰਾ ਨਾਮ ਹਾਜੀ ਮੁਹੰਮਦ ਤਾਂ ਹੈ, ਕਿਉਂਕਿ ਮੈਂ 60 ਵਾਰ ਹੱਜ ਕੀਤਾ ਹੈ। ਇਸ ਕਾਰਨ ਤੂੰ ਹੰਕਾਰੀ ਹੋ ਗਿਆ। ਤੂੰ ਧਰਤੀ ਉੱਪਰ ਇਸ ਦਾ ਬਹੁਤ ਫਾਇਦਾ ਉਠਾਇਆ। ਕੀ ਤੂੰ ਕੁਝ ਹੋਰ ਕੀਤਾ ਹੈ?" ਹਾਜੀ ਮੁਹੰਮਦ ਦੇ ਪੈਰ ਥੋੜ੍ਹਾ ਥਿੜਕ ਗਏ। ਜਦੋਂ 60 ਵਾਰ ਦਾ ਹੱਜ ਵਿਅਰਥ ਗਿਆ ਤਾਂ ਹੁਣ ਆਸ ਟੁੱਟ ਰਹੀ ਸੀ। ਉਸ ਨੇ ਕਿਹਾ, "ਹਾਜੀ, 5 ਵਾਰ ਪੂਰੀ ਨਮਾਜ਼ ਪੜ੍ਹਦਾ ਸੀ ਤਾਂ?" ਉਸ ਦੇਵਦੂਤ ਨੇ ਕਿਹਾ, "ਉਹ ਵੀ ਬੇਕਾਰ ਹੀ ਗਈ, ਕਿਉਂਕਿ ਜਦੋਂ ਕੋਈ ਦੇਖਣ ਵਾਲਾ ਹੁੰਦਾ ਸੀ ਤਾਂ ਤੂੰ ਕੁਝ ਦੇਰ ਲਈ ਹੋਰ ਨਮਾਜ਼ ਪੜ੍ਹਦਾ ਸੀ। ਜਦੋਂ ਕੋਈ ਨਹੀਂ ਹੁੰਦਾ ਸੀ ਤਾਂ ਤੂੰ ਜਲਦੀ ਖ਼ਤਮ ਕਰ ਦਿੰਦਾ ਸੀ। ਤੇਰੀ ਨਜ਼ਰ ਪਰਮਾਤਮਾ ਉੱਪਰ ਨਹੀਂ, ਤੈਨੂੰ ਦੇਖਣ ਵਾਲਿਆਂ 'ਤੇ ਹੀ ਹੁੰਦੀ ਸੀ। ਇੱਕ ਵਾਰ ਤੇਰੇ ਘਰ ਬਾਹਰੋਂ ਕੁਝ ਲੋਕ ਆਏ, ਇਸ ਲਈ ਤੂੰ ਕਾਫ਼ੀ ਦੇਰ ਨਮਾਜ਼ ਪੜ੍ਹਦਾ ਰਿਹਾ। ਹੁਣ ਨਮਾਜ਼ ਝੂਠੀ ਸੀ। ਤੇਰਾ ਧਿਆਨ ਪਰਮਾਤਮਾ ਵਿੱਚ ਨਹੀਂ, ਸਗੋਂ ਉਹਨਾਂ ਲੋਕਾਂ ਵਿੱਚ ਸੀ। ਜੇਕਰ ਲੋਕ ਵੇਖ ਰਹੇ ਨੇ ਤਾਂ ਤੂੰ ਥੋੜ੍ਹੀ ਹੋਰ ਨਮਾਜ਼ ਪੜ੍ਹਦਾ, ਤਾਂ ਜੋ ਲੋਕ ਜਾਣ ਸਕਣ ਕਿ ਮੈਂ ਇੱਕ ਧਾਰਮਿਕ ਆਦਮੀ ਹਾਂ। ਹਾਜੀ ਮੁਹੰਮਦ, ਉਹ ਬੇਕਾਰ ਗਈ। ਕੀ ਤੂੰ ਕੁਝ ਹੋਰ ਵੀ ਕੀਤਾ ਹੈ?" ਹੁਣ ਹਾਜੀ ਮੁਹੰਮਦ ਘਬਰਾ ਗਿਆ ਤੇ ਘਬਰਾਹਟ ਵਿੱਚ ਉਸ ਦੀ ਨੀਂਦ ਖ਼ਰਾਬ ਹੋ ਗਈ। ਉਸ ਸੁਪਨੇ ਨਾਲ ਮਾਨੋ ਉਸ ਦੀ ਜ਼ਿੰਦਗੀ ਖ਼ਰਾਬ ਹੋ ਗਈ। ਉਸ ਦਿਨ ਤੋਂ ਉਸ ਨੇ ਆਪਣੇ ਨਾਂ ਨਾਲ ਹਾਜੀ ਕਹਿਣਾ ਬੰਦ ਕਰ ਦਿੱਤਾ। ਉਸ ਨੇ ਗੁਪਤ ਰੂਪ ਵਿੱਚ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ। ਨਾਲ ਦੀ ਨਾਲ ਪਿੰਡ ਵਿੱਚ ਇਹ ਖ਼ਬਰ ਵੀ ਪਹੁੰਚ ਗਈ ਕਿ ਹਾਜੀ ਮੁਹੰਮਦ ਹੁਣ ਧਾਰਮਿਕ ਨਹੀਂ ਰਿਹਾ। ਕਿਹਾ ਜਾਂਦਾ ਹੈ ਕਿ ਨਮਾਜ਼ ਤੱਕ ਵੀ ਬੰਦ ਕਰ ਦਿੱਤੀ ਹੈ। ਬੁਢਾਪੇ ਵਿੱਚ ਆ ਕੇ ਉਹ ਪਾਗਲ ਹੋ ਗਿਆ ਹੈ।
ਪਰ ਉਸਨੇ ਇਹਨਾਂ ਗੱਲਾਂ ਦਾ ਖੰਡਨ ਨਹੀਂ ਕੀਤਾ। ਉਹ ਨਮਾਜ਼ ਲੁਕ-ਛਿਪ ਕੇ ਪੜ੍ਹਦਾ ਸੀ। ਉਸ ਦੀ ਉਹ ਨਮਾਜ਼ ਸਾਰਥਕ ਵੀ ਹੋਣ ਲੱਗੀ। ਸਾਡਾ ਮਨ ਧਿਆਨ ਵੀ ਕਰੇਗਾ, ਪਰ ਇਹ ਧਿਆਨ ਵਿੱਚ ਲੀਨ ਨਹੀਂ ਹੋਣ ਦੇਵੇਗਾ। ਕਈ ਵਾਰ ਧਿਆਨ ਕਰਨ ਨਾਲ ਵੀ ਮਨ ਵਿੱਚ ਹਉਮੈ ਆ ਜਾਂਦੀ ਹੈ। ਆਪਣੇ ਧਿਆਨ ਦੀ ਚਰਚਾ ਨਾ ਕਰੋ, ਇਸ ਨੂੰ ਸੰਭਾਲਣਾ ਸਿੱਖੋ। ਬਿਲਕੁਲ ਉਸੇ ਤਰ੍ਹਾਂ ਜਿਵੇਂ ਤੁਹਾਨੂੰ ਕੋਈ ਕੀਮਤੀ ਹੀਰਾ ਮਿਲ ਗਿਆ ਹੋਵੇ। ਹੀਰੇ ਨੂੰ ਲੁਕੋ ਕੇ ਰੱਖਿਆ ਜਾਂਦਾ ਹੈ, ਨਾ ਕਿ ਇੱਧਰ-ਉੱਧਰ ਉਛਾਲਿਆ ਜਾਂਦਾ ਹੈ। ਜੇਕਰ ਤੁਸੀਂ ਦੌਲਤ ਨੂੰ ਲੁਕੋ ਲੈਂਦੇ ਹੋ, ਉਸੇ ਤਰ੍ਹਾਂ ਧਿਆਨ ਨੂੰ ਲੁਕਾਉਣਾ ਸਿੱਖੋ। ਇਸ ਦੇ ਬਾਰੇ ਕਦੇ ਚਰਚਾ ਨਾ ਕਰੋ। ਇਸ ਨਾਲ ਆਪਣੀ ਹਉਮੈ ਨੂੰ ਭਰਨਾ ਨਾ ਸ਼ੁਰੂ ਕਰ ਲੈਣਾ, ਨਹੀਂ ਤਾਂ ਮਨ ਦੀ ਵੇਲ ਉੱਥੇ ਵੀ ਪਹੁੰਚ ਜਾਵੇਗੀ ਤੇ ਧਿਆਨ ਨੂੰ ਚੂਸ ਲਵੇਗੀ। ਜਿੱਥੇ ਮਨ ਪਹੁੰਚਦਾ ਹੈ, ਉੱਥੇ ਕੋਈ ਧਰਮ ਨਹੀਂ ਹੁੰਦਾ ਤੇ ਜਿੱਥੇ ਮਨ ਨਹੀਂ ਪਹੁੰਚਦਾ, ਉੱਥੇ ਧਰਮ ਹੈ। ਮਨ ਬਾਹਰੀ ਹੈ, ਉਸ ਦਾ ਧਿਆਨ ਦੂਸਰਿਆਂ ਵੱਲ ਹੈ, ਆਪਣੇ ਵੱਲ ਨਹੀਂ, ਤੇ ਧਿਆਨ ਅੰਤਰਮੁਖ ਹੁੰਦਾ ਹੈ।